ਇਕਵੰਜਾ ਕਰੋੜ ਚੁਹੱਤਰ ਲੱਖ ਰੁਪਏ ਦੀ ਲਾਗਤ ਪੰਜਾਬ ਸਰਕਾਰ ਦੀ, ਟੋਟਲ ਫੰਡਿੰਗ ਪੰਜਾਬ ਸਰਕਾਰ ਦੀ ਹੈ। ਇਹ ਜਿਹੜਾ ਰੇਲਵੇ ਓਵਰਬ੍ਰਿਜ ਬਣਿਆ, ਇਹ ਸਰਕਾਰਾਂ ਦਾ ਫਰਜ਼ ਬਣਦਾ। ਇਹ ਕੋਈ ਆਸਾਨ ਨਹੀਂ ਹੈਗਾ, ਇਹ ਫਰਜ਼ ਹੈ ਕਿ ਲੋਕਾਂ ਨੂੰ ਸਹੂਲਤਾਂ ਮਿਲਣ। ਕਿਤੇ ਕੋਈ ਓਵਰਬ੍ਰਿਜ, ਕਿਤੇ ਅੰਡਰਬ੍ਰਿਜ, ਕਿਤੇ ਕੋਈ ਹੋਰ ਸਹੂਲਤ ਹੋਵੇ ਤਾਂ ਸਰਕਾਰ ਦਾ ਫਰਜ਼ ਬਣਦਾ ਕਿ ਦੇਵੇ। ਮੈਂ ਪਿਛਲੇ ਤਿੰਨ ਦਿਨ ਦੀਆਂ ਗੱਲਾਂ ਤੁਸੀਂ ਗਿਣ ਲਓ, ਪਿਛਲੇ ਤਿੰਨ ਦਿਨ ਦੀਆਂ। ਪਰਸੋਂ ਮੈਂ ਮਾਲਵਾ ਨਹਿਰ ਦਾ ਜਾਇਜ਼ਾ ਲੈਣ ਗਿਆ ਸੀ, ਜਿਹੜੀ ਹਰੀਕੇ ਪੱਤਨ ਤੋਂ ਗਿੱਦੜਬਾਹੇ ਲੰਬੀ ਦੇ ਪਿੰਡਾਂ ਤੱਕ ਬਣੂਗੀ, ਇੱਕ ਸੌ ਉਣੰਜਾ ਕਿਲੋਮੀਟਰ। ਪਰਸੋਂ ਮਾਲਵਾ ਨਹਿਰ ਦਾ ਜਾਇਜ਼ਾ ਲੈ ਕੇ ਉਹਦਾ ਕੰਮ ਸ਼ੁਰੂ ਕੀਤਾ। ਕੱਲ ਅਠਵੰਜਾ ਅਤੀ ਆਧੁਨਿਕ ਐਂਬੂਲੈਂਸ ਦਾ ਉਹਨਾਂ ਨੂੰ ਹਰੀ ਝੰਡੀ ਦੇ ਕੇ ਸਿਹਤ ਮਹਿਕਮੇ ਨੂੰ ਸਮਰਪਿਤ ਕੀਤੀਆਂ ਨੇ। ਅੱਜ ਆ ਰੇਲਵੇ ਓਵਰ ਬ੍ਰਿਜ ਉਦਘਾਟਨ ਕਰ ਰਹੇ ਆ। ਕਿਤੇ ਸਕੂਲਾਂ ਦੇ ਉਦਘਾਟਨ ਹੋ ਰਹੇ ਨੇ, ਕਿਤੇ ਹਸਪਤਾਲਾਂ ਦੇ ਉਦਘਾਟਨ ਹੋ ਰਹੇ ਨੇ, ਕਿਤੇ ਮੁਹੱਲਾ ਕਲੀਨਿਕਾਂ ਦੇ, ਆਮ ਆਦਮੀ ਕਲੀਨਿਕਾਂ ਦੇ ਉਦਘਾਟਨ ਹੋ ਰਹੇ ਨੇ, ਕਿਤੇ ਨਿਯੁਕਤੀ ਪੱਤਰ ਵੰਡ ਸਮਾਰੋਹ ਹੋ ਰਹੇ ਨੇ, ਨੌਕਰੀਆਂ ਮਿਲ ਰਹੀਆਂ ਨੇ। ਇਹੋ ਜਿਹੇ ਫੰਕਸ਼ਨ ਪਹਿਲਾਂ ਪੰਜਾਬ 'ਚੋਂ ਬੰਦ ਹੋ ਗਏ ਸੀ। ਪਹਿਲਾਂ ਕਦੇ ਸੁਣਿਆ ਸੀ ਵੀ ਪੰਜ ਹਜ਼ਾਰ ਨੌਕਰੀਆਂ ਦੇਣੀਆਂ, ਉਹਦਾ ਸਮਾਰੋਹ ਹੈ? ਨਾ, ਭੁੱਲ ਹੀ ਗਏ ਸੀ। ਉਹ ਆਪਦੇ ਪਰਿਵਾਰਾਂ ਨੂੰ ਹੀ ਪਾਲਣ ਲੱਗ ਗਏ ਸੀ, ਪੰਜਾਬ ਦੇ ਲੋਕਾਂ ਨੂੰ ਭੁੱਲ ਗਏ ਸੀ। ਸੋ ਇਸ ਕਰਕੇ ਮੈਂ ਤੁਹਾਡੇ ਕੋਲੇ ਆਇਆ ਕਿ ਛੋਟੀ ਛੋਟੀ ਬੂੰਦ ਬੂੰਦ ਨਾਲ ਸਮੁੰਦਰ ਭਰਦਾ। ਨਹੀਂ ਤਾਂ ਕਈ ਵਾਰੀ ਕਹਿ ਦਿੰਦੇ ਆ, ਛੋਟਾ ਜਿਹਾ ਪੁਲ ਹੈ ਜੀ, ਛੱਡੋ ਪਰੇ, ਮੁੱਖ ਮੰਤਰੀ ਨੇ ਉੱਥੇ ਕੀ ਜਾਣਾ। ਉਹ ਮੈਂ ਕਿਹਾ ਛੋਟਾ ਜਿਹਾ ਪੁਲ ਨਹੀਂ, ਜਿਹੜੇ ਉਹਦੇ ਉੱਤੋਂ ਲੰਘਣਗੇ ਉਹਨਾਂ ਨੂੰ ਪੁੱਛ ਕੇ ਦੇਖੋ ਪੁਲ ਕਿੱਡਾ ਵੱਡਾ ਹੈ ਤੇ ਪੁਲ ਦਾ ਫਾਇਦਾ ਕੀ ਹੈ, ਉਹਨਾਂ ਨੂੰ ਪੁੱਛ ਕੇ ਦੇਖੋ।